ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਚੌਥਾ। ਜਿਹਵਾ ਹਰ ਰਸ ਰਹੀ ਅਗਾਏ।
ਜਿਹਵਾ ਹਰ ਰਸ, ਇੱਥੇ ਚਾਲ ਅਨੁਸਾਰ ਵਿਸਰਾਮ ਹੈ। ਜਿਹਵਾ ਹਰ ਰਸ ਰਹੀ ਅਗਾਇ।
ਜਿਹਵਾ ਹਰ ਰਸ ਰਹੀ ਅਗਾਏ, ਗੁਰਮੁਖ ਪੀਵੈ ਸਹਿਜ ਸਮਾਏ। ਹਰ ਰਸ ਜਨ ਚਾਖਹੁ ਜੇ ਭਾਈ।
ਹਰ ਰਸ ਜਾਨ ਚਾਖੋ ਜੇ ਭਾਈ, ਹਰ ਰਸ ਤੇ ਵਿਸਰਾਮ।
ਹਰ ਰਸ ਜਨ ਚਾਖਹੁ ਜੇ ਭਾਈ, ਤੋ ਕਤ ਅਨੰਤ।
ਤੋ ਕਾਤ, ਇੱਥੇ ਵਿਸਰਾਮ। ਤੋ ਕਾਤ, ਕਾਤ ਪੂਲੇ ਹੀ ਬੋਲਣਾ। ਅਨੰਤ ਸਾਧ ਲੋਭਾਈ।
ਤੋ ਕਤ ਅਨੰਤ ਸਾਧ ਲੋਭਾਈ। ਰਹਾਉ। ਗੁਰਮਤਿ ਰਸ ਰਾਖੋ ਉਰ ਧਾਰ।
ਗੁਰਮਤਿ ਰਸ, ਇੱਥੇ ਵਿਸਰਾਮ। ਰਾਖੋ ਉਰ ਧਾਰ।
ਗੁਰਮਤਿ ਰਸ ਰਾਖੋ ਉਰ ਧਾਰ।
ਉਰ ਧਾਰ ਇੱਕ ਸੰਬੰਧਕ ਹੀ ਪਾਠ ਹੈ।
ਹਰ ਰਸ ਰਾਤੇ ਰੰਗ ਮੁਰਾਰ। ਮਨ ਮੁਖ ਹਰ ਰਸ ਚਾਖਿਆ ਨਾ ਜਾਏ।
ਮਨਮੁਖ ਪਦ ਤੇ ਵਿਸਰਾਮ ਲਾਉਣਾ ਹੈ। ਮਨਮੁਖ ਹਰ ਰਸ ਚਾਖਿਆ ਨਾ ਜਾਏ।
ਹਉਮੈ ਕਰੈ ਬਹੁਤੀ ਮਿਲੈ ਸਜਾਏ। ਨਦਰ ਕਰੇ ਤਾ ਹਰ ਰਸ ਪਾਵੈ।
ਤਾ ਹਰ ਰਸ ਪਾਵੈ।
ਨਾਨਕ ਹਰ ਰਸ ਹਰ ਗੁਣ ਗਾਵੈ।
ਸੂਹੀ ਮਹੱਲਾ ਚੌਥਾ ਘਰ ਛੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੀਚ ਜਾਤ ਹਰ ਜਪਤਿਆ ਉਤਮ ਪਦਵੀ ਪਾਏ।
ਉੱਤਮ ਪਦਵੀ ਪਾਏ।
ਉੱਤਮ ਪਦਵੀ ਪਾਏ। ਪੂਛੋ ਬਿਦਰ ਦਾਸੀ ਸੁਤੈ।
ਸੁੱਤਾ ਨਹੀਂ ਕਹਿਣਾ। ਪੁੱਛੋ ਬੇਦਰ, ਇੱਥੇ ਠਮਕ ਹੈ। ਦਾਸੀ ਸੁਤਾ, ਦਾਸੀ ਦਾ ਪੁੱਤਰ ਸੀ ਜੋ ਭਗਤ ਬਿਦਰ ਜੀ। ਪੁੱਛੋ ਬਿਦਰ ਦਾਸੀ ਸੁਤੈ, ਇੱਥੇ ਵਿਸਰਾਮ ਹੈ। ਕਿਸਨ ਉਤਰਿਆ ਘਰ ਜਿਸ ਜਾਏ।
ਪੂਛੋ ਬਿਦਰ ਦਾਸੀ ਸੁਤੈ ਕਿਸਨ ਉਤਰਿਆ ਘਰ ਜਿਸ ਜਾਏ। ਹਰ ਕੀ ਅਕਥ ਕਥਾ ਸੁਨੋ ਜਨ ਭਾਈ, ਜਿਤ ਸਹਸਾ ਦੂਖ ਭੂਖ ਸਭ ਲਹਿ ਜਾਏ।
ਹਰ ਕੀ ਅਕਥ ਕਥਾ ਸੁਨੋ ਜਨ ਭਾਈ, ਇੱਥੇ ਵਿਸਰਾਮ। ਜੇਤ ਸਹਸਾ ਦੂਖ ਭੂਖ ਸਭ ਲਹਿ ਜਾਏ।
ਰਹਾਉ। ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇਕ ਗਾਏ। ਪਤਤ ਜਾਤ ਉਤਮ ਭਇਆ, ਚਾਰ ਵਰਣ ਪਏ ਪਗ ਆਏ।
ਹਾਂਜੀ, ਰਵਿਦਾਸ ਚਮਾਰ ਉਸਤਤ ਕਰੇ, ਇੱਥੇ ਵਿਸਰਾਮ ਹੈ। ਹਰ ਕੀਰਤ ਨਿਮਖ ਇੱਕ ਗਾਏ।
ਹਾਂਜੀ, ਠਮਕ।
ਨਾਮ ਦੇ
ਪਤਿਤ ਜਾਤ ਉੱਤਮ ਭਇਆ, ਚਾਰ ਵਰਨ ਪਏ ਪਗ ਆਏ।
ਨਾਮ ਦੇ ਪ੍ਰੀਤ ਲੱਗੀ ਹਰ ਸੇਤੀ।
ਹਾਂਜੀ, ਇਹ ਨਾਮ ਦੇਵ ਨਹੀਂ ਕਹਿਣਾ, ਵਾਵਾ ਨਹੀਂ ਕਹਿਣਾ, ਐੜਾ ਉਚਾਰਨ ਕਰਨਾ ਹੈ। ਨਾਮ ਦੇ ਪ੍ਰੀਤ ਲੱਗੀ ਹਰ ਸੇਤੀ।
ਲੋਕ ਛੀਪਾ ਕਹੈ ਬੁਲਾਏ।
ਲੋਕ ਛੀਪਾ ਕਹੈ ਬੁਲਾਏ।
ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮ ਦੇਵ ਲੀਆ ਮੁਖ ਲਾਏ।
ਇਹ ਵੀ ਯਾਦ ਰੱਖਣ ਵਾਲੀ ਯਮਕ ਹੈ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਇੱਥੇ ਵਿਸਰਾਮ। ਹਰ ਹਰ ਨਾਮ ਦੇਵ ਨਹੀਂ ਕਹਿਣਾ, ਹਰ ਇੱਥੇ ਯਮਕ ਲਾ ਦੇਣੀ ਹੈ। ਨਾਮ ਦੇਵ ਲੀਆ ਮੁਖ ਲਾਏ।
ਜਿਤਨੇ ਭਗਤ ਹਰ ਸੇਵਕਾ, ਮੁਖ 8 60 ਤੀਰਥ ਤਿੰਨ ਤਿਲਕ ਕਢਾਏ। ਜਨ ਨਾਨਕ ਤਿਨ ਕੋ ਅਨ ਦਿਨ ਪਰਸੇ, ਜੇ ਕਿਰਪਾ ਕਰੇ ਹਰ ਰਾਇ।
ਜਿਤਨੇ ਭਗਤ ਹਰ ਸੇਵਕਾ, ਇੱਥੇ ਵਿਸਰਾਮ ਹੈ। ਮੁਖ 68 ਤੀਰਥ, ਇੱਥੇ ਠਮਕ ਹੈ, ਤਿੰਨ ਤਿਲਕ ਕਢਾਏ। ਜਨ ਨਾਨਕ ਤਿਨ ਕਉ ਅਨਦਿਨ ਪਰਸੇ, ਇੱਥੇ ਵਿਸਰਾਮ, ਜੇ ਕਿਰਪਾ ਕਰੇ ਹਰ ਰਾਏ। ਸੂਹੀ ਮਹੱਲਾ ਚੌਥਾ। ਤਿਨੀ ਅੰਤਰ ਹਰ ਆਰਾਧਿਆ, ਜੇਨ ਕਉ ਧੁਰ ਲਿਖਿਆ ਲਿਖਤ ਲਿਲਾਰਾ। ਤੇਨ ਕੀ ਬਖੀਲੀ ਕੋਈ ਕਿਆ ਕਰੇ, ਜੇਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ। ਹਰ ਹਰ ਧਿਆਏ ਮਨ ਮੇਰੇ, ਮਨ ਧਿਆਏ ਹਰ, ਜਨਮ ਜਨਮ ਕੇ ਸਭ ਦੁਖ ਨਿਵਾਰਨ ਹਾਰਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਹਰ ਧਿਆਏ ਮਨ ਮੇਰੇ, ਇੱਥੇ ਠਮਕ ਲਾ ਦੇਣੀ ਹੈ। ਮਨ ਧਿਆਏ ਹਰ, ਇੱਥੇ ਵਿਸਰਾਮ ਹੈ। ਜਨਮ ਜਨਮ ਕੇ ਸਭ ਦੁਖ ਨਿਵਾਰਨ ਹਾਰਾ। ਰਹਾਉ। ਧੁਰ ਭਗਤ ਜਨਾ ਕਉ ਬਖਸ਼ਿਆ, ਹਰ ਅੰਮ੍ਰਿਤ ਭਗਤ ਭੰਡਾਰਾ। ਮੂਰਖ ਹੋਵੈ ਸੋ ਓਨ ਕੀ ਰੀਸ ਕਰੇ, ਤਿਸ ਹਲਤ ਪਲਤ ਮੋਹ ਕਾਰਾ। ਸੇ ਭਗਤ ਸੇ ਸੇਵਕਾ, ਜਿਨਾ ਹਰ ਨਾਮ ਪਿਆਰਾ। ਤਿਨ ਕੀ ਸੇਵਾ ਤੇ ਹਰ ਪਾਈਐ, ਸਿਰ ਨਿੰਦਕ ਕੈ ਪਵੈ ਛਾਰਾ। ਜਿਸ ਘਰ ਬਿਰਤੀ ਸੋਈ ਜਾਣੈ, ਜਗਤ ਗੁਰ ਨਾਨਕ ਪੂਛ ਕਰੋ ਵਿਚਾਰਾ। ਇਹ ਵਿਸਰਾਮ ਬਹੁਤ ਧਿਆਨ ਨਾਲ ਲਾਉਣਾ ਹੈ। ਜਿਸ ਘਰ ਵਿਰਤੀ, ਇੱਥੇ ਠਮਕ ਲਾ ਦੇਣੀ ਹੈ। ਕਈ ਪਾਠੀ ਸਿੰਘ ਵਰਤੀ ਕਹਿ ਜਾਂਦੇ ਨੇ, ਸਿਹਾਰੀ ਹੈ, ਵਿਰਤੀ ਬੋਲਣਾ ਹੈ। ਜਿਸ ਘਰ ਵਿਰਤੀ ਸੋਈ ਜਾਣੈ, ਇੱਥੇ ਵਿਸਰਾਮ ਹੈ। ਜਗਤ ਗੁਰ ਨਾਨਕ ਪੂਛ, ਇੱਥੇ ਠਮਕ ਲਾ ਦੇਣੀ ਹੈ। ਕਰੋ ਵਿਚਾਰਾ। ਚਹੁ ਪੀੜੀ ਆਦ ਜੁਗਾਦ ਬਖੀਲੀ ਕਿਨੈ ਨਾ ਪਾਇਓ, ਹਰ ਸੇਵਕ ਭਾਇ ਨਿਸਤਾਰਾ। ਇਹ ਵੀ ਵਿਸਰਾਮ, ਮਹਿੰਗਾ ਵਿਸਰਾਮ ਹੈ। ਚਹੁ ਪੀੜੀ, ਪਹਿਲਾਂ ਚਹੋ ਹੋੜਾ ਨਹੀਂ ਲਾ ਦੇਣਾ, ਔਂਕੜ ਹੈ ਚਹੁ, ਛੇਤੀ ਬੋਲਣਾ। ਪੀੜੀ ਨਹੀਂ ਕਹਿਣਾ, ਪੀੜੀ ਭਾਰਾ ਬੋਲਣਾ। ਚਹੁ ਪੀੜੀ ਆਦ ਜੁਗਾਦ, ਇੱਥੇ ਠਮਕ ਹੈ। ਬਖੀਲੀ ਕਿਨੈ ਨਾ ਪਾਇਓ, ਇੱਥੇ ਵਿਸਰਾਮ ਹੈ। ਹਰ ਇੱਥੇ ਯਮਕ ਲਾ ਕੇ ਹਰ ਪਦ ਤੇ ਸੇਵਕ ਭਾਈ ਸੰਬੰਧਕ ਪਾਠ ਹੈ। ਨਿਸਤਾਰਾ।
ਸੂਹੀ ਮਹੱਲਾ ਚੌਥਾ। ਜਿੱਥੈ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਈ।
ਮਿੱਤ ਪਦ ਕਸ ਕੇ ਹੀ ਬੋਲਣਾ।
ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਦ ਲਿਆ ਨਾ ਜਾਈ। ਹਰ ਧਨ ਸੰਚੀਐ ਭਾਈ।
ਹਾਂਜੀ, ਹਰ ਧਨ ਇੱਥੇ ਵਿਸਰਾਮ ਹੈ। ਸੰਚੀਐ ਭਾਈ।
ਜੇ ਹਲਤ ਪਲਤ ਹਰ ਹੋਏ ਸਖਾਈ।
ਇਸੇ ਤਰ੍ਹਾਂ ਜੇ ਜੱਜੇ ਸਿਹਾਰੀ ਨਾਲ ਉਚਾਰਨ ਕਰਨਾ, ਜੇ ਨਹੀਂ ਕਹਿ ਦੇਣਾ। ਜੇ ਹਲਤ ਪਲਤ ਹਰ ਹੋਏ ਸਖਾਈ।
ਸਤ ਸੰਗਤੀ ਸੰਗ ਹਰ ਧਨ ਖੱਟੀਐ।
ਕਿਉਂਕਿ ਜੇ ਦਾ ਅਰਥ ਹੁੰਦਾ ਜੇਕਰ, ਜੇ ਦਾ ਅਰਥ ਹੁੰਦਾ ਜਿਹੜਾ। ਸਤ ਸੰਗਤੀ ਸੰਗ ਹਰ ਧਨ ਖੱਟੀਐ।
ਹੋਰ ਥੈ ਹੋਰਤ ਉਪਾਇ, ਹਰ ਧਨ ਕਿਤੈ ਨਾ ਪਾਈ।
ਹੋਰ ਥੈ ਹੋਰਤ ਉਪਾਇ, ਹਰ ਧਨ ਕਿਤੈ ਨਾ ਪਾਈ। ਸਤ ਸੰਗਤੀ ਸੰਗ ਹਰ ਧਨ ਖੱਟੀਐ, ਇੱਥੇ ਵਿਸਰਾਮ ਹੈ। ਹੋਰ ਥੈ, ਇੱਥੇ ਥੋੜਾ ਠਹਿਰਾ, ਹੋਰਤ ਉਪਾਇ, ਇੱਥੇ ਥੋੜਾ ਠਹਿਰਾ, ਹਰ ਧਨ ਇੱਥੇ ਥੋੜਾ ਠਹਿਰਾ, ਕਿਤੈ ਨਾ ਪਾਈ।
ਜੇ ਹਲਤ ਪਲਤ ਹਰ ਹੋਏ ਸਖਾਈ। ਰਹਾਉ। ਸਤ ਸੰਗਤੀ ਸੰਗ ਹਰ ਧਨ ਖੱਟੀਐ।
ਇਹ ਨਾ ਸਤ ਸੰਗਤੀ ਇਸ ਤਰ੍ਹਾਂ ਨਹੀਂ ਬੋਲਣਾ, ਸਤ ਸੰਗਤੀ ਉੱਤੇ ਟਿੱਪੀ ਹੈਗੀ ਆ, ਬੜੀ ਵਾਰ ਇਹ ਪਦ ਆਉਂਦਾ ਸਤ ਸੰਗਤ, ਪੋਲਾ ਜਾਂ ਨਹੀਂ ਬੋਲਣਾ, ਸਤ ਸੰਗਤੀ ਨਹੀਂ ਕਹਿਣਾ, ਸਤ ਸੰਗਤੀ ਸੰਗ।
ਸਤ ਸੰਗਤੀ ਹਰ ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰਤ ਉਪਾਇ ਹਰ ਧਨ ਕਿਤੈ ਨ ਪਾਈ। ਹਰ ਰਤਨੈ ਕਾ ਵਾਪਾਰੀਆ ਹਰ ਰਤਨ ਧਨ ਵਿਹਾਜੇ।
ਇੱਥੇ ਵਿਸਰਾਮ ਹੈ। ਵਿਹਾਜੇ ਝੱਜਾ ਨਾਲ ਉਚਾਰਨ ਕਰਨਾ। ਹਰ ਰਤਨੈ ਕਾ ਵਾਪਾਰੀਆ, ਇੱਥੇ ਠਮਕ, ਹਰ ਰਤਨ ਧਨ ਵਿਹਾਜੇ।
ਕੱਚੈ ਕੇ ਵਾਪਾਰੀਏ ਵਾ ਕੇ ਹਰ ਧਨ ਲਿਆ ਨ ਜਾਈ।
ਹਾਂ, ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਕੱਚੈ ਕੇ ਵਾਪਾਰੀਏ, ਇੱਥੇ ਠਮਕ। ਵਾਕ ਇਕੱਠਾ ਪਾਠ ਨਹੀਂ ਕਰਨਾ, ਲਮਕਾ ਕੇ ਵੱਖਰਾ ਪਾਠ ਬੋਲਣਾ, ਡੈਸ਼ ਲਾ ਕੇ। ਵਾ ਕੇ, ਵਾ ਕੇ ਹਰ ਧਨ ਲਿਆ ਨਾ ਜਾਈ।
ਹਰ ਧਨ ਰਤਨ ਜਵੇ ਹਰ ਮਾਨਕ, ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ, ਹਰ ਭਗਤੀ ਹਰ ਲਿਵ ਲਾਈ।
ਇਹ ਵੀ ਮਹਿੰਗਾ ਵਿਸਰਾਮ ਹੈ, ਯਾਦ ਰੱਖਣਾ ਹੈ। ਹਰ ਧਨ, ਇੱਥੇ ਠਮਕ, ਰਤਨ ਜਵੇਹਰ ਮਾਣਕ, ਇੱਥੇ ਠਮਕ, ਹਰ ਧਨੈ ਨਾਲ ਅੰਮ੍ਰਿਤ ਵੇਲੈ ਵਤੈ, ਇੱਥੇ ਵਿਸਰਾਮ ਹੈ। ਵਤੈ ਕਸ ਕੇ ਬੋਲਣਾ, ਧੰਨੈ ਨਹੀਂ ਕਹਿ ਦੇਣਾ, ਹਰ ਧੰਨੈ ਨਾਲ ਨਹੀਂ ਕਹਿਣਾ, ਕਈ ਪਾਠੀ ਸਿੰਘ ਧੰਨੈ ਕਹਿ ਜਾਂਦੇ। ਹਰ ਧਨੈ ਨਾਲ ਅੰਮ੍ਰਿਤ ਵੇਲੈ ਵਤੈ, ਹਰ ਭਗਤੀ ਹਰ ਲਿਵ ਲਾਈ।
ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ ਭਗਤ ਖਾਏ।
ਹਰ ਧਨ ਅੰਮ੍ਰਿਤ ਵੇਲੈ ਵਤੈ ਕਾ ਬੀਜਿਆ, ਇੱਥੇ ਵਿਸਰਾਮ ਹੈ। ਹਰ ਧਨ ਪਦ ਤੇ ਠਮਕ ਲਾ ਦੇਣੀ ਹੈ। ਭਗਤ ਖਾਏ ਖਰਚ ਰਹੇ, ਇੱਥੇ ਠਮਕ, ਨਿਖੁੱਟੈ ਨਾਹੀ, ਨਿਖੁੱਟੈ ਕਸ ਕੇ ਬੋਲਣਾ।
ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਹਲਤ ਪਲਤ ਹਰ ਧਨੈ ਕੀ
ਧਨੈ ਧਨੈ ਪੋਲਾ ਹੀ ਬੋਲਣਾ। ਹਲਤ ਪਲਤ ਹਰ ਧਨੈ ਕੀ।
ਹਲਤ ਪਲਤ ਹਰ ਧਨੈ ਕੀ ਭਗਤਾ ਕਉ ਮਿਲੀ ਵਡਿਆਈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮ ਦੂਤੈ ਕਿਸੇ ਕਾ ਗਵਾਇਆ ਨਾ ਜਾਈ।
ਇਸ ਪੰਕਤੀ ਦੇ ਵਿੱਚ ਦੋ ਵਿਸਰਾਮ ਹਨ, ਧਿਆਨ ਨਾਲ ਲਾਉਣੇ ਹਨ। ਹਰ ਧਨ ਨਿਰਭਉ, ਇੱਥੇ ਠਮਕ, ਸਦਾ ਸਦਾ ਅਸਥਿਰ ਹੈ ਸਾਚਾ, ਇੱਥੇ ਪਹਿਲਾ ਵਿਸਰਾਮ ਹੈ।
ਇਹੋ ਹਰ ਧਨ, ਇੱਥੇ ਠਮਕ। ਅਗਨੀ ਤਸਕਰੈ ਪਾਣੀਐ ਜਮਦੂਤੈ, ਇੱਥੇ ਦੂਸਰਾ ਵਿਸਰਾਮ ਹੈ। ਕਿਸੈ ਕਾ ਗਵਾਇਆ ਨਾ ਜਾਈ, ਯਾਨੀ ਜਿਹੜੀਆਂ ਠਮਕਾਂ ਹਨ ਉੱਥੇ ਤੇ ਇਸ਼ਾਰਾ ਹੀ ਦੇਣਾ ਹੈ, ਜ਼ਿਆਦਾ ਵਿਸਰਾਮ ਤੇ ਰੁਕਣਾ ਹੈ, ਇਉਂ ਪੰਕਤੀ ਸਾਰੀ ਉਚਾਰਨ ਕਰਨੀ ਹੈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ, ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ, ਕਿਸੈ ਕਾ ਗਵਾਇਆ ਨਾ ਜਾਈ।
ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮ ਦੂਤੈ, ਕਿਸੈ ਕਾ ਗਵਾਇਆ ਨ ਜਾਈ।
ਹਾਂ, ਯਾਨੀ ਵਿਸਰਾਮ ਤੇ ਜ਼ਿਆਦਾ ਠਹਿਰਾ ਜਾ ਦੇ ਕੇ ਬੋਲਣਾ।
ਹਰ ਧਨ ਕੋ ਉਚੱਕਾ ਨੇੜ ਨ ਆਵਈ, ਜਮ ਜਾਗਾਤੀ ਡੰਡ ਨ ਲਗਾਈ।
ਹਰ ਧਨ ਕਉ, ਇੱਥੇ ਠਮਕ, ਉਚਕਾ ਨਹੀਂ ਕਹਿਣਾ, ਉਚੱਕਾ ਬੋਲਣਾ, ਉਚੱਕਾ ਨੇੜ ਨਾ ਆਵਈ, ਇੱਥੇ ਵਿਸਰਾਮ। ਜਮ ਜਾਗਾਤੀ ਡੰਡ ਨਾ ਲਗਾਈ।
ਸਾਖਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ, ਤਿਨਾ ਇਕ ਵੇਖ ਨਾਲ ਨ ਜਾਈ।
ਸਾਕਤੀ, ਇੱਥੇ ਯਮਕ ਲਾ ਦੇਣੀ ਹੈ। ਪਾਪ ਕਰ ਕੈ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ। ਵਿਖਿਆ ਧਨ ਸੰਚਿਆ, ਇੱਥੇ ਵਿਸਰਾਮ ਹੈ। ਤਿਨਾ, ਇੱਥੇ ਯਮਕ ਲਾ ਦੇਣੀ ਹੈ। ਇੱਕ ਵਿਖ ਨਾਲ ਨਾ ਜਾਈ, ਵਿਖ ਕਸ ਕੇ ਬੋਲਣਾ ਹੈ।
ਹਲਤਾ ਵਿੱਚ ਸਾਕਤ ਦੁਹਿਲੇ ਪਏ, ਹੱਥੋਂ ਛੁੜਕ ਗਿਆ। ਅੱਗੇ ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ।
ਇਹ ਵੀ ਵਿਸਰਾਮ ਮਹਿੰਗਾ ਵਿਸਰਾਮ ਹੈ। ਹਲਤੈ ਵਿੱਚ ਸਾਕਤ ਦੁਹੀਲੇ ਭਏ, ਇੱਥੇ ਠਮਕ। ਹੱਥੋਂ ਛੁੜਕ ਗਿਆ, ਇੱਥੇ ਵਿਸਰਾਮ ਹੈ। ਅੱਗੇ ਪਲਤ ਸਾਕਤ, ਇੱਥੇ ਠਮਕ ਹੈ। ਹਰ ਦਰਗਹਿ ਢੂਈ ਨਾ ਪਾਈ।
ਹਲਤਾ ਵਿੱਚ ਸਾਕਤ ਦੁਹਿਲੇ ਭਏ,
ਹੱਥੋਂ ਛੁੜਕ ਗਿਆ।
ਹਲਤਾ ਵਿੱਚ ਸਾਕਤ ਦੁਹਿਲੇ ਭਏ, ਹੱਥੋਂ ਛੁੜਕ ਗਿਆ। ਅੱਗੇ ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ।
ਬਸ ਇਹ ਇਸ ਤਰ੍ਹਾਂ ਮਿਹਨਤ ਕਰਨੀ ਹੈ ਵੀ ਵਿਸਰਾਮ ਤੇ ਜ਼ਿਆਦਾ ਰੁਕਣਾ ਹੈ, ਇਹ ਨਾ ਹੋਵੇ ਵੀ ਠਮਕਾਂ ਵੀ ਵਿਸਰਾਮ ਹੀ ਬਣ ਜਾਣ। ਜ਼ਿਆਦਾ ਵਿਸਰਾਮ ਤੇ ਠਹਿਰਾ ਜਦੋਂ ਦਵਾਂਗੇ ਫਿਰ ਪੂਰੀ ਸਪਸ਼ਟ ਅਤੇ ਸ਼ੁੱਧ ਹੋ ਜਾਏਗਾ, ਐਨ ਸਰਲ ਹੋ ਜਾਏਗਾ। ਹਲਤੈ ਵਿੱਚ ਸਾਕਤ ਦੁਹੇਲੇ ਭਏ, ਹੱਥੋਂ ਛੁੜਕ ਗਿਆ, ਇੱਥੇ ਜਾ ਕੇ ਰੁਕਣਾ। ਅੱਗੇ ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ।
ਇੱਥੇ ਵਿਸਰਾਮ ਸਾਕਤ।
ਨਹੀਂ, ਹਾਂ, ਅੱਗੇ ਪਲਤ ਸਾਕਤ ਤੇ ਮਾੜੀ ਜਿਹੀ ਠਮਕ ਜੀ ਲਾ ਦੇ, ਗਿਆ ਤੇ ਵਿਸਰਾਮ।
ਇਸ ਹਰ ਧਨ ਕਾ ਸਾਹੁ ਹਰ ਆਪ ਹੈ ਸੰਤਹੁ, ਜਿਸ ਨੂੰ ਦੇ ਸੋ ਹਰ ਧਨ ਲੱਦ ਚਲਾਈ।
ਇਸ ਹਰ ਧਨ ਕਾ ਸਾਹੁ ਹਰ ਆਪ ਹੈ ਸੰਤਹੁ, ਇੱਥੇ ਵਿਸਰਾਮ ਹੈ। ਜਿਸ ਨੂੰ ਦੇ ਸੋ ਹਰ ਧਨ ਲੱਦ ਚਲਾਈ।
ਇਸ ਹਰ ਧਨੈ ਕਾ ਟੋਟਾ ਕਦੇ ਨ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ।
ਹਾਂ, ਗੁਰ ਸੋਝੀ ਨਹੀਂ ਕਹਿਣਾ। ਇਸ ਹਰ ਧਨੈ ਕਾ, ਇਹ ਧਨੈ ਪੋਲਾ ਹੀ ਬੋਲਣਾ, ਧੰਨੈ ਨਹੀਂ ਕਹਿਣਾ। ਇਸ ਹਰ ਧਨੈ ਕਾ ਟੋਟਾ ਕਦੇ ਨਾ ਆਵਈ, ਇੱਥੇ ਵਿਸਰਾਮ। ਜਨ ਨਾਨਕ ਕਉ ਗੁਰ ਸੋਝੀ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।